ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਵਕਤ ਅਸੀਂ ਬੈਠੇ ਹਾਂ ਪਿੰਡ ਧੌਲਾ ਦੇ ਵਿੱਚ ਤੇ ਸਾਡੇ ਨਾਲ ਬਾਪੂ ਜੀ ਮੌਜੂਦ ਹੈ। ਬਾਪੂ ਜੀ ਨਾਲ ਪਹਿਲਾਂ ਵੀ ਗੱਲ ਕੀਤੀ ਸੀ ਆਪਾਂ ਕਿ ਬਾਪੂ ਜੀ ਦਾ ਜਿਹੜਾ weight ਬਹੁਤ ਜ਼ਿਆਦਾ ਸੀਗਾ ਤੇ ਤੁਰਨ ਦੇ ਵਿੱਚ ਵੀ ਕਾਫੀ ਇਹਨਾਂ ਨੂੰ ਦਿੱਕਤ ਆਉਂਦੀ ਸੀਗੀ ਤੇ ਹੋਰ ਵੀ ਮਤਲਬ ਕੀ ਕੀ ਮਤਲਬ ਬਿਮਾਰੀ ਤੋਂ ਠੀਕ ਹੋਏ ਨੇ, ਆਪਣੀ ਜ਼ੁਬਾਨੀ ਦੱਸਣਗੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਹਰਪਾਲ ਸਿੰਘ ਜੀ।
ਹਾਂ, ਕੀ ਦਿੱਕਤ ਸੀਗੀ ਸੋ ਜਿਹੜਾ ਤੁਸੀਂ ਪੱਖੋ ਕੈਂਚੀਆਂ ਡਾਕਟਰ ਰੇਸ਼ਮ ਕੋਲ ਜਾ ਕੇ ਦਵਾਈ ਲਈ ਹੈ, ਫਿਰ ਉਸ ਤੋਂ ਬਾਅਦ ਤੁਸੀਂ ਠੀਕ ਹੋਏ ਹੋ?
ਇੱਕ ਤਾਂ ਮੇਰਾ ਦਮ ਬਾਹਲਾ ਚੜ੍ਹਦਾ ਸੀਗਾ ਜੀ ਤੇ ਇੱਕ ਮੈਥੋਂ ਤੁਰਿਆ ਨਹੀਂ ਸੀ ਜਾਂਦਾ ਜਮੀ, ਲੱਤਾਂ ਬਾਹਾਂ ਬਹੁਤ ਜ਼ਿਆਦਾ ਦੁਖਦੀਆਂ ਸੀ, ਗੋਡੇ ਤੇ weight ਬਹੁਤ ਜ਼ਿਆਦਾ ਸੀਗਾ। ਤੇ ਜਦੋਂ ਮੈਨੂੰ ਮੇਰਾ ਬੇਟਾ ਲੈ ਕੇ ਗਿਆ, ਮੈਂ ਮਸੀਂ ਗਿਆ ਸੀਗਾ ਤੇ ਉਹਨਾਂ ਨੇ ਸਾਨੂੰ 5 ਦਿਨ ਦੀ ਦਵਾਈ ਦਿੱਤੀ। 5 ਦਿਨਾਂ ਦੇ ਵਿੱਚ ਦੀ ਸਾਡਾ 5 ਕਿਲੋ weight ਘਟ ਗਿਆ।
ਪਹਿਲਾਂ ਤੁਹਾਡਾ ਭਾਰ ਕਿੰਨਾ ਸੀਗਾ ਜਦੋਂ?
ਪਹਿਲਾਂ ਸਾਡਾ 1 ਕੁਇੰਟਲ 22 ਕਿਲੋ।
ਠੀਕ ਹੈ। ਅੱਜ ਕਿੰਨਾ ਰਹਿ ਗਿਆ ਜੀ ਤੁਹਾਡਾ?
ਅੱਜ ਸਾਡਾ ਹੈਗਾ ਜੀ 5 ਕਿਲੋ ਰਹਿ ਗਿਆ।
ਯਾਨੀ ਕਿ 15 ਕਿਲੋ ਕਿੰਨਾ ਘਟਿਆ ਤੁਹਾਡਾ ਭਾਰ?
ਦੇਖ ਲਓ ਕਿੰਨਾ ਘਟ ਗਿਆ, 22 ਕਿਲੋ ਸੀਗਾ ਜੀ।
ਠੀਕ ਹੈ।
15 ਤੋਂ ਜ਼ਿਆਦਾ ਘਟ ਗਿਆ।
ਠੀਕ ਹੈ। ਇਹ ਕਿੰਨੇ ਟਾਈਮ 'ਚ ਘਟਿਆ ਤੁਹਾਡਾ ਭਾਰ ਜੀ?
ਇਹ ਸਾਡਾ ਘਟਿਆ ਜੀ 17-18 ਦਿਨਾਂ ਵਿੱਚ ਜੀ।
17-18 ਦੇ ਵਿੱਚ।
ਹਾਂ।
ਠੀਕ ਹੈ। ਹੋਰ ਤੁਹਾਨੂੰ ਕੀ ਪ੍ਰੋਬਲਮ ਜਿਹੜਾ ਮਤਲਬ ਤੁਹਾਡਾ ਸਾਹ ਚੜ੍ਹਦਾ ਸੀਗਾ, ਇਹ ਵਾਲੀ ਕੀ ਦਿੱਕਤ ਸੀ ਤੁਹਾਨੂੰ?
ਸਾਹ ਬਹੁਤ ਜ਼ਿਆਦਾ ਚੜ੍ਹਦਾ ਸੀਗਾ ਜੀ। ਐਨ ਹੁਣ ਬਿਲਕੁਲ ਠੀਕ ਹੈਗਾ, ਬਹੁਤ ਘਟ ਗਿਆ, ਚਾਰ ਕਾਨੇ ਰਹਿ ਗਿਆ, ਉਹ ਵੀ ਠੀਕ ਹੋ ਜੂਗਾ।
ਠੀਕ ਹੈ।
ਲੱਤਾਂ ਬਾਹਾਂ ਵੀ ਬਹੁਤ ਘਟ ਗਿਆ, ਹੁਣ ਵਧੀਆ ਤੁਰੇ ਫਿਰਦੇ।
ਜਿਵੇਂ ਤੁਹਾਨੂੰ ਬਾਥਰੂਮ ਜਾਣ ਦੀ ਵੀ ਦਿੱਕਤ ਆਉਂਦੀ ਸੀ?
ਮੈਂ ਕਹਿੰਦਾ ਬੈਠਾ ਵੀ ਨਹੀਂ ਸੀਗਾ, ਖੜਿਆ ਨਹੀਂ ਸੀ ਜਾਂਦਾ ਸੀਗਾ, ਪਜਾਮੇ ਦਾ ਨਾਲਾ ਬੰਨ੍ਹਦੇ ਤਾਂ ਵੀ ਦਮ ਚੜ੍ਹ ਜਾਂਦਾ ਸੀਗਾ, ਬਾਹਰ ਬੂਟਿਆਂ 'ਚ ਜਾਇਆ ਨਹੀਂ ਸੀ ਜਾਂਦਾ, ਬਹੁਤ ਜ਼ਿਆਦਾ ਦਿੱਕਤ ਸੀਗੀ।
ਹੂੰ।
ਤੇ ਹੁਣ ਬਹੁਤ ਵਧੀਆ ਠੀਕ ਹਾਂ ਜੀ।
ਠੀਕ ਹੈ। ਫਿਰ ਤੁਹਾਨੂੰ ਜਿਵੇਂ ਤੁਸੀਂ ਡਾਕਟਰ ਰੇਸ਼ਮ ਕੋਲੇ ਜਾਣ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੇ ਡਾਕਟਰਾਂ ਕੋਲੇ ਗਏ ਹੋਵੋਗੇ, ਦਵਾਈਆਂ ਲਈਆਂ ਹੋਣਗੀਆਂ ਨਾ?
ਹਾਂ, ਗਏ ਸੀ ਜੀ, ਹਾਂ ਗਏ ਸੀ। ਕੋਈ ਕੁਛ ਕਹਿ ਜਾਂਦਾ ਸੀ, ਕੋਈ ਕੁਛ ਕਹਿ ਸੀ, ਕੋਈ ਡਰਦੇ ਦਵਾਈ ਲੈਂਦੇ ਸੀ ਨਹੀਂ, ਪੈਸੇ ਵਾਲੇ ਮੰਗਦੇ ਸੀਗੇ।
ਠੀਕ ਹੈ। ਠੀਕ ਹੈ। ਠੀਕ ਹੈ।
ਕੋਈ ਕੁਛ ਕਹਿ ਜਾਂਦਾ ਸੀ ਤੈਨੂੰ ਤਾਂ ਦਮਾ ਹੋ ਗਿਆ, ਕੋਈ ਕਹਿ ਜਾਂਦਾ ਤੇਰਾ ਲੀਵਰ ਖਤਮ ਹੋ ਗਿਆ।
ਜਾਣੀ ਠੀਕ ਕਰਨ ਦੀ ਬਜਾਏ ਤੁਹਾਨੂੰ ਡਰ ਜ਼ਿਆਦਾ ਪਾ ਦਿੰਦੇ ਸੀਗੇ।
ਹਾਂ, ਡਰ ਪੈ ਜਾਂਦਾ ਸੀਗਾ ਜੀ।
ਠੀਕ ਹੈ। ਤੇ ਫਿਰ ਅੱਛਾ ਬਾਪੂ ਜੀ, ਗੱਲ ਕਰਦੇ ਸੀ ਆਪਾਂ ਵੀ ਜਿਵੇਂ ਤੁਸੀਂ ਉੱਥੋਂ ਦਵਾਈ ਲੈ ਕੇ ਠੀਕ ਹੋਏ ਹੋ ਨਾ, ਤੁਹਾਨੂੰ ਉੱਥੋਂ ਦੇ ਦੱਸ ਕਿਹਨੇ ਪਾਈ ਵੀ ਤੁਸੀਂ ਡਾਕਟਰ ਰੇਸ਼ਮ ਕੋਲੇ ਜਾਓ?
ਇਹ ਮੇਰੇ ਬੇਟੇ ਨੇ ਪਾਈ ਸੀ।
ਠੀਕ ਹੈ।
ਹਾਂ, ਉਹ ਤਾਂ ਸਾਡਾ ਸਾਰਾ ਪਰਿਵਾਰ ਹੀ ਜਾਂਦੇ ਸੀ, ਇਕੱਲਾ ਮੈਂ ਹੀ ਨਹੀਂ ਸੀ ਗਿਆ ਕਦੇ।
ਠੀਕ ਹੈ।
ਮੈਂ ਵੀ ਜਾਂਦੇ ਜਾਂਦੇ ਨੇ 6 ਮਹੀਨੇ ਲਾਤੇ।
ਜੱਕਾ ਧੱਕਾ ਕਰਦੇ ਹੋ।
ਹਾਂ।
ਠੀਕ ਹੈ। ਦਵਾਈ ਲੈਣ ਤੋਂ ਬਾਅਦ ਹੁਣ ਤੁਹਾਨੂੰ ਕਿੰਨਾ ਫਰਕ ਹੈ?
ਬਹੁਤ ਜ਼ਿਆਦਾ ਫਰਕ ਹੈ ਜੀ, ਅੱਧੋਂ ਜ਼ਿਆਦਾ ਫਰਕ ਪੈ ਗਿਆ।
ਠੀਕ ਹੈ। ਇੱਕ ਤਾਂ ਤੁਹਾਡਾ ਵੇਟ ਘਟਿਆ।
ਹਾਂ, weight ਘਟ ਗਿਆ, ਸਾਹ ਚੜ੍ਹਨੋਂ ਹਟ ਗਿਆ, ਤੁਰਨ ਦੀ ਪ੍ਰੋਬਲਮ ਸੀ ਉਹ ਵੱਧ ਗਈ।
ਜਿਵੇਂ ਹੁਣ ਤੁਸੀਂ ਮਤਲਬ ਖੇਤੀਬਾੜੀ ਦਾ ਕੰਮ ਵਿੱਚ ਆਪ ਕਰਦੇ ਹੋ?
ਹਾਂ, ਵਧੀਆ। ਅੱਗੇ ਤਾਂ ਬਾਹਰ ਜਾਂਦਾ ਹੀ ਨਹੀਂ ਸੀ ਮੈਂ, ਅੰਦਰ ਹੀ ਬੈਠਾ ਰਹਿੰਦਾ ਸੀ। ਜਦੋਂ ਆ ਜਾਂਦੇ ਬਸ ਮੋਟਰਸਾਈਕਲ ਕਢਾ ਕੇ ਅੰਦਰ ਹੀ ਬਹਿ ਜਾਂਦੇ ਸੀ।
ਠੀਕ ਹੈ।
ਹੁਣ ਸਾਰੇ ਤੁਰੇ ਫਿਰਦੇ ਆ ਵਧੀਆ।
ਤੇ ਕੋਈ ਜਿਵੇਂ ਹੁਣ ਵੱਡੀ ਉਮਰ ਦੇ ਵਿੱਚ ਗੋਡਿਆਂ ਦੀ ਪ੍ਰੋਬਲਮ ਹੁੰਦੀ ਹੈ, ਉਹ ਤਾਂ ਨਹੀਂ ਕੋਈ ਪ੍ਰੋਬਲਮ ਆਈ?
ਨਾ ਕੋਈ ਨਾ ਕੋਈ ਨਹੀਂ ਜੀ।
ਪਹਿਲਾਂ ਸੀਗੀ?
ਪਹਿਲਾਂ ਹੈਗੀ ਸੀ ਜੀ।
ਠੀਕ ਹੈ।
ਜਿੱਦਾਂ ਦੀ ਦਵਾਈ ਲੈਤੀ ਇਹਨਾਂ ਤੋਂ ਉੱਦਾਂ ਦਾ ਕੁਛ ਨਹੀਂ ਗਾ।
ਜਦੋਂ ਮਤਲਬ ਤੁਸੀਂ ਪਹਿਲਾਂ ਡਾਕਟਰ ਕੋਲ ਜਾਣ ਤੋਂ ਪਹਿਲਾਂ ਤੁਹਾਨੂੰ ਗੋਡਿਆਂ ਬਾਰੇ ਕੀ ਕਿਹਾ ਜਾਂਦਾ ਸੀਗਾ?
ਗੋਡਿਆਂ ਬਾਰੇ ਮੈਂ ਲੈਂਦਾ ਸੀਗਾ ਜੀ, ਯੂਰੀਏ ਜੀ ਦੀ ਖੁਰਾਕ ਦਿੰਦਾ ਸੀ ਇੱਕ ਸਾਡੇ ਬਾਜ਼ਾਰ 'ਚ ਡਾਕਟਰ, ਉਹਨਾਂ ਤੋਂ ਯੂਰੀਏ ਦੀ ਖੁਰਾਕ ਕਹਿ ਕੇ ਲੈਂਦਾ ਸੀਗਾ, 4 ਗੋਲੀਆਂ ਉਹ ਖਾਂਦਾ ਸੀਗਾ।
ਠੀਕ ਹੈ। ਠੀਕ ਡੇਲੀ?
ਹਾਂ, ਉਹਦੇ ਨਾਲ ਹਟ ਜਾਂਦੇ ਸੀ।
ਠੀਕ ਹੈ।
ਜਦੋਂ ਤੁਸੀਂ ਇੱਥੇ ਗਏ ਫਿਰ ਇਹਨਾਂ ਨੇ ਤੁਹਾਨੂੰ ਕੀ ਕਿਹਾ ਜੀ ਗੋਡਿਆਂ ਬਾਰੇ?
ਇਹ ਕਹਿੰਦੀ ਵੀ ਕੋਈ ਗੱਲ ਨਹੀਂ, ਇਸ ਦਵਾਈ ਦੇ ਵਿੱਚ ਅਸੀਂ ਗੋਲੀ ਪਾਤੀ ਵੀ ਤੁਹਾਨੂੰ ਕੋਈ ਦਵਾਈ ਲੈਣ ਦੀ ਲੋੜ ਨਹੀਂ। ਨਾ ਅਸੀਂ ਉਹ ਤੋਂ ਬਾਅਦ ਲੈਤੀ ਹੈ।
ਵੀ ਨਾ ਗੋਡੇ ਬਦਲਾਉਣ ਦੀ ਲੋੜ ਆ, ਨਾ ਤੁਹਾਨੂੰ ਦਵਾਈ ਲੈਣ ਦੀ ਲੋੜ ਆ।
ਹਾਂ, ਦੋ ਗੋਲੀਆਂ ਲੈਂਦਾ ਸੀਗਾ ਮੈਂ ਬਲੱਡ ਦੀਆਂ, ਉਹ ਵੀ ਨਹੀਂ ਮੁੜ ਕੇ ਲੈਤੀਆਂ।
ਠੀਕ ਹੈ, ਡੇਲੀ।
ਹਾਂ,
ਠੀਕ ਹੈ। ਚਲੋ, ਤੁਹਾਡਾ ਨਾਮ ਕੀ? ਕਿਰਪਾਲ ਸਿੰਘ ਜੀ।
ਤੇ ਹਰਪਾਲ ਸਿੰਘ। ਬਾਕੀ ਦੋ ਨੂੰਹਾਂ ਨੇ ਮੇਰੀਆਂ, ਉਹ ਵੀ ਇੱਥੋਂ ਠੀਕ ਹੋਈਆਂ ਨੇ
ਹਾਂਜੀ, ਠੀਕ ਹੈ। ਤੁਹਾਡੇ ਠੀਕ ਹੋਣ ਤੋਂ ਬਾਅਦ ਤੁਹਾਡੀਆਂ ਨੂੰਹਾਂ ਨੇ ਉੱਥੋਂ ਦਵਾਈ ਲੈਣੀ ਸ਼ੁਰੂ ਕੀਤੀ?
ਉੱਥੋਂ। ਹਾਂ, ਪਹਿਲਾਂ ਕੀਤੀ ਆ ਜੀ ਇਹਨਾਂ ਨੇ।
ਅੱਛਾ, ਉਹਨਾਂ ਨੇ ਪਹਿਲਾਂ ਕੀਤੀ ਹੈ।
ਹਾਂ, ਉਹਨਾਂ ਨੇ ਪਹਿਲਾਂ ਲਿਆਂਦੀ ਹੋਈ।
ਉਹਨਾਂ ਨੂੰ ਕੀ ਪ੍ਰੋਬਲਮ ਸੀਗੀ?
ਇੱਕ ਦੀਆਂ ਤਾਂ ਹੱਡੀਆਂ ਦੁਖਦੀਆਂ ਸੀਗੀਆਂ, ਹੱਡੀਆਂ ਨਹੀਂ ਸੀ ਹਟਦੀਆਂ, ਤੇ ਇਹ ਇਹਨਾਂ ਦੀ ਮਤਲਬ ਇਹ ਪਈ ਰਹਿੰਦੇ, ਜਦੋਂ ਗਰਮੀਆਂ ਚੜ੍ਹ ਜਾਂਦੀ ਬਸ ਇਹ ਉੱਠਦੇ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਬਥੇਰਾ ਉਠਾਉਂਦੇ, ਜਿਹਦੇ ਕੋਲੇ ਜਾਂਦੇ ਕੋਈ ਕਹਿ ਦਿੰਦਾ ਇਹਨੂੰ ਅਲਰਜੀ ਹੈ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ।
ਹਾਂਜੀ ਹਾਂਜੀ, ਠੀਕ ਹੈ।
ਬਸ ਦਵਾਈ ਲਿਆ ਕੇ ਉਹਦੇ ਵਿੱਚੋਂ ਇੱਕ ਦੋ ਦਿਨ ਖਾਣੀ, ਮੁੜ ਕੇ ਖਾਣੀ ਨਾ।
ਹਾਂਜੀ। ਹੂੰ।
ਕੰਮ ਨਹੀਂ ਸੀ ਕਰਦੀ ਇਹ ਜੀ।
ਕੀ ਕਹਿਣਾ ਚਾਹੋਗੇ ਸਾਡੇ ਚੈਨਲ ਦੇ ਰਾਹੀਂ ਤੁਹਾਨੂੰ ਦੁਨੀਆ ਦੇਖਦੀ ਆ, ਜਿਵੇਂ ਤੁਸੀਂ ਠੀਕ ਹੋਏ ਹੋ ਤਾਂ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਬਹੁਤ ਨੂੰ ਸਾਰਿਆਂ ਨੂੰ ਦੱਸਦੇ ਸੀ ਵੀ ਭਾਈ ਦਵਾਈ ਲਓ, ਬਹੁਤ ਵਧੀਆ ਗਾ, ਵੀ ਮੈਂ ਠੀਕ ਹੋਇਆਗਾ।
ਹੂੰ ਹੂੰ।
ਸਾਰੇ ਮੈਂ ਤਾਂ ਸਭ ਨੂੰ ਦੱਸਦਾ, ਮੈਂ ਤਾਂ ਕਾਰਡ ਵੀ ਦੇ ਦਿੰਦਾ ਅਗਲੇ ਨੂੰ।
ਠੀਕ ਹੈ,
ਬਹੁਤ ਵਧੀਆ ਡਾਕਟਰ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਪੈਸੇ ਵੀ ਨਹੀਂ ਜ਼ਿਆਦਾ ਲੈਂਦੇ ਜੀ।
ਠੀਕ ਹੈ।
ਹਾਂ, ਨਹੀਂ ਜੀ ਤਾਂ ਛਿੱਲ ਲਾ ਦਿੰਦੇ ਨੇ ਡਾਕਟਰ ਹੁਣ।
ਹੂੰ। ਦੋਸਤੋ, ਇਹ ਸੀਗੇ ਬਾਪੂ ਹਰਪਾਲ ਸਿੰਘ ਜੀ ਧੌਲਾ ਪਿੰਡ ਤੋਂ। ਜਿਵੇਂ ਇਹਨਾਂ ਨੇ ਦੱਸਿਆ ਕਿ ਪਹਿਲਾਂ ਇਹ ਖੁਦ ਬਿਮਾਰ ਸੀਗੇ, ਇਹਨਾਂ ਦਾ ਜਿਹੜਾ weight ਜ਼ਿਆਦਾ ਸੀਗਾ, ਗੋਡੇ ਦੀ ਪ੍ਰੋਬਲਮ ਸੀ, ਤੁਰੇ ਜਾਂਦੇ ਦੇ ਨਾਲ ਸਾਹ ਜ਼ਿਆਦਾ ਚੜ੍ਹਦਾ ਸੀਗਾ। ਡਾਕਟਰ ਰੇਸ਼ਮ ਪੱਖੋ ਕੈਂਚੋ ਜਦੋਂ ਇਹ ਦਵਾਈ ਲੈ ਕੇ ਆਏ ਤਾਂ ਉਹ ਤੋਂ ਬਾਅਦ ਪੂਰੇ ਠੀਕ ਨੇ। ਇਹਨਾਂ ਤੁਹਾਨੂੰ ਆਪਣੀ ਜ਼ੁਬਾਨੀ ਦੱਸਿਆ। ਇੱਕ ਇਹਨਾਂ ਨੇ ਹੋਰ ਵੀ ਦੱਸਿਆ ਕਿ ਜਿਹੜੀ ਇਹਨਾਂ ਦੀ ਨੂੰਹ ਰਾਣੀ ਸੀ, ਉਹ ਵੀ ਉੱਥੋਂ ਜਾ ਕੇ ਠੀਕ ਹੋਏ ਨੇ। ਸਾਡੇ ਨਾਲ ਉਹ ਵੀ ਮੌਜੂਦ ਹੈ, ਕਿਉਂਕਿ ਅਸੀਂ ਇਹਨਾਂ ਦੇ ਅੱਜ ਘਰ ਆਏ ਹਾਂ। ਕਈਆਂ ਲੋਕਾਂ ਨੂੰ ਇਹ ਹੁੰਦਾ ਕਿ ਡਾਕਟਰ ਸਾਹਿਬ ਨੇ ਖੁਦ ਆਪਣੀ ਦੁਕਾਨ ਤੇ ਬਣਾ ਕੇ ਆਪਣੀ ਐਡ ਕਰਨ ਦੇ ਮਾਰੇ ਨੇ ਵੀਡੀਓ ਬਣਾ ਲਈ ਹੋਣੀ ਆ, ਪਰ ਅਸੀਂ ਬਾਪੂ ਹਰਪਾਲ ਸਿੰਘ ਦੇ ਘਰ ਆਏ ਆ ਤੇ ਇਹਨਾਂ ਦੀ ਨੂੰਹ ਰਾਣੀ ਵੀ ਘਰ ਨੇ। ਆਪਾਂ ਉਹਨਾਂ ਨਾਲ ਗੱਲਬਾਤ ਸਾਂਝੀ ਕਰਾਂਗੇ ਵੀ ਉਹਨਾਂ ਨੂੰ ਕੀ ਦਿੱਕਤ ਆਈ ਸੀਗੀ। ਜਿਵੇਂ ਬਾਪੂ ਜੀ ਠੀਕ ਹੋਏ ਨੇ, ਉਹ ਵੀ 9 ਬਰ 9 ਨੇ, ਬੇਸ਼ੱਕ ਉਹਨਾਂ ਦੀ ਦਵਾਈ ਚੱਲਦੀ ਹੈ ਪਰ ਠੀਕ ਨੇ। ਜਿਵੇਂ ਪਹਿਲਾਂ ਹਾਂ, ਅੱਧੀ ਗੋਲੀ, ਅੱਧੀ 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 ਗੋਲੀ ਲੈਂਦੇ ਨੇ।
ਅੱਧੀ ਗੋਲੀ ਲੈਂਦੇ ਨੇ ਜੀ, ਅੱਧੀ ਚੌਧੀ ਗੋਲੀ ਲੈਂਦੇ ਨੇ, ਚੌਥਾ ਹਿੱਸਾ ਲੈਂਦੇ ਨੇ।
ਹਾਂ, ਜਿਵੇਂ ਪਹਿਲਾਂ ਇਹਨੇ ਦੱਸਿਆ ਕਿ ਉਹ ਕਮਰੇ ਚੋਂ ਬਾਹਰ ਨਹੀਂ ਨਿਕਲਦੇ ਸੀ, ਕਿਸੇ ਨਾਲ ਗੱਲ ਨਹੀਂ ਸੀ ਕਰਦੇ, ਮਤਲਬ ਇੰਨਾ ਜ਼ਿਆਦਾ ਪਰੇਸ਼ਾਨ ਰਹਿੰਦੇ ਸੀਗੇ ਕਿ ਪੂਰਾ ਪਰਿਵਾਰ ਇਹ ਗੱਲ ਤੋਂ ਸਹਿਮਿਆ ਹੋਇਆ ਸੀਗਾ ਵੀ ਕੀ ਹੋਣਾ ਹੈ। ਪਰ ਡਾਕਟਰ ਸਾਹਿਬ ਕੋਲ ਜਾਣ ਤੋਂ ਬਾਅਦ ਪਰਿਵਾਰ ਪੂਰਾ ਠੀਕ ਹੈ, ਬਾਪੂ ਜੀ ਪੂਰਾ ਠੀਕ ਨੇ ਔਰ ਇਹਨਾਂ ਨੂੰਹ ਰਾਣੀ ਵੀ ਠੀਕ ਹੈ। ਸਾਡੇ ਨਾਲ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲਬਾਤ ਸਾਂਝੀ ਕਰਦੇ ਹਾਂ ਵੀ ਉਹਨਾਂ ਦੇ ਇਸ ਨੂੰ ਲੈ ਕੇ ਕੀ ਕਹਿਣਾ ਹੈਗਾ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕੁਲਵਿੰਦਰ ਕੌਰ।
ਅੱਛਾ ਜੀ, ਇਹ ਨੇ ਕੁਲਵਿੰਦਰ ਕੌਰ, ਜਿਨ੍ਹਾਂ ਦਾ ਬਾਪੂ ਜੀ ਨੇ ਪਹਿਲੀ ਇੰਟਰਵਿਊ ਵਿੱਚ ਜ਼ਿਕਰ ਕੀਤਾ ਸੀਗਾ ਕਿ ਉਹਨਾਂ ਦੀ ਨੂੰਹ ਰਾਣੀ ਬਿਮਾਰ ਸੀਗੀ ਤੇ ਅੱਜ ਉਹ ਪੂਰਾ ਠੀਕ ਨੇ। ਤੁਸੀਂ ਦੇਖ ਸਕਦੇ ਹੋ ਪੂਰਾ ਠੀਕ ਨੇ, ਹਨਾ। ਤਾਂ ਤੁਸੀਂ ਕੀ ਦੇਖਦੇ ਸੀ ਤੁਹਾਨੂੰ ਪਹਿਲਾਂ ਜਦੋਂ ਤੱਕ ਘਰ ਬੈਠੇ ਹੋਏ ਸੀ?
ਮੈਨੂੰ ਜਦੋਂ ਵੀ ਮੈਂ ਫਰਵਰੀ ਮਹੀਨੇ 'ਚ ਬਿਮਾਰ ਹੁੰਦੀ, ਮੈਨੂੰ ਸਾਰੇ ਡਾਕਟਰ ਕਹਿੰਦੇ ਇਹਨੂੰ ਡਿਪਰੈਸ਼ਨ ਹੈ, ਮਤਲਬ ਦਵਾਈ ਬਹੁਤ ਦਿੰਦੇ ਵੀ ਮੈਨੂੰ ਨੀਂਦ ਨਹੀਂ ਸੀ ਆਉਂਦੀ, ਮੇਰਾ ਦਿਮਾਗ ਨਹੀਂ ਸੀ ਸੌਂਦਾ।
ਹੂੰ ਹੂੰ। ਠੀਕ ਹੈ।
ਮਤਲਬ ਜਦੋਂ ਇਹ ਡਾਕਟਰ ਦੀ ਦੱਸ ਪਈ, ਡਾਕਟਰ ਰੇਸ਼ਮ ਦੀ।
ਇੱਦਾਂ ਮਤਲਬ ਤੁਹਾਨੂੰ ਕਿੰਨਾ ਟਾਈਮ ਰਿਹਾ ਜੀ, ਮੰਨ ਲਓ ਸਮੇਂ ਦੀ ਗੱਲ ਕਰੀਏ ਤਾਂ ਸਾਲ, 2 ਸਾਲ, 3 ਸਾਲ ਲਗਾਤਾਰ ਉੱਥੇ ਰਹੇ ਤੁਸੀਂ?
ਸਮਾਂ ਜੀ 3 ਸਾਲ। ਹਾਂਜੀ, ਮਤਲਬ ਫਰਵਰੀ ਮਹੀਨੇ 'ਚ ਪੈ ਜਾਂਦੀ ਮੈਂ,
ਠੀਕ ਹੈ। ਹੂੰ
10ਵੇਂ ਮਹੀਨੇ 'ਚ ਅਕਤੂਬਰ 'ਚ ਉੱਠਦੀ।
ਹੂੰ ਹੂੰ ਠੀਕ ਹੈ।
ਉਦੋਂ ਬਾਅਦ ਵੀ ਐ ਨਹੀਂ ਪਤਾ ਵੀ ਹੌਲੀ ਹੌਲੀ।
ਪਰਿਵਾਰ ਵੀ ਕਾਫੀ ਪਰੇਸ਼ਾਨ ਰਹਿੰਦਾ ਹੋਊਗਾ ਇਸ ਤਰ੍ਹਾਂ ਜੀ?
ਹਾਂਜੀ, ਬਸ ਮੈਂ ਅੰਦਰ ਹੀ ਪਈ ਰਹਿੰਦੀ, ਮੈਂ ਕੁਛ ਨਹੀਂ ਸੀ ਖਾਂਦੀ ਪੀਂਦੀ।
ਠੀਕ ਹੈ।
ਹਾਂ। ਬਹੁਤ ਦਵਾਈ ਲੈਂਦੇ, ਕਿਸੇ ਤੋਂ ਠੀਕ ਨਹੀਂ ਹੋਈ।
ਚਲੋ।
ਮਤਲਬ ਇਹਨਾਂ ਦੀ ਜਦੋਂ ਦੱਸ ਪਈ ਐਤਕੀ ਮੈਂ ਜਮੀ ਨਹੀਂ ਪਈ ਹੈਗੀ।
ਹੂੰ।
ਹੁਣ ਮੈਂ ਸੁਬਾਹ 4, 4:15 ਉੱਠ ਖੜਦੀ ਹਾਂ।
ਠੀਕ ਹੈ।
ਵੀ ਮੇਰਾ ਮਨ ਅੰਦਰੋਂ ਕਰਦਾ ਦਵਾਈ ਵੀ ਨਾਲ ਵੀ ਕੰਮ ਕਰਨ ਨੂੰ।
ਠੀਕ ਹੈ। ਠੀਕ ਹੈ।
ਪਹਿਲਾਂ ਮੈਂ ਕੰਮ ਜਮੀ ਨਹੀਂ ਸੀ ਕਰਦੀ, ਸ਼ਾਮ ਨੂੰ ਬਸ 4 ਵਜੇ ਤੋਂ ਬਾਅਦ ਉੱਠਦੀ।
ਜਿਵੇਂ ਆਪਾਂ ਕਹਿੰਦੇ ਜਦੋਂ ਬੰਦੇ ਦਾ ਅੰਦਰੋਂ ਠੀਕ ਨਹੀਂ ਤਾਂ ਕੰਮ ਮਨ ਨਹੀਂ ਕਰਦਾ ਨਾ।
ਹਾਂ, ਮੈਂ ਇਸ ਤਰ੍ਹਾਂ ਕਹਿੰਦੀ ਸੀ ਵੀ ਬਸ ਮੈਂ ਬਚਦੀ ਨਹੀਂ ਹੈਗੀ, ਵੀ ਮੈਨੂੰ ਲੱਗਦਾ ਮੈਨੂੰ ਕੋਈ ਹੋਰ ਰੋਗ ਆ।
ਹਾਂਜੀ ਹਾਂਜੀ। ਠੀਕ ਹੈ। ਹੂੰ। 3 ਸਾਲ ਪਹਿਲਾਂ ਤੁਸੀਂ ਕਿੱਥੋਂ ਦਵਾਈ ਪਹਿਲਾਂ ਲਈ ਸੀ ਕਿਸੇ ਦੇ ਜਾ ਕੇ, ਡਾਕਟਰਾਂ ਤੋਂ?
ਹਾਂਜੀ, ਡਾਕਟਰ ਮਨਪ੍ਰੀਤ ਤੋਂ ਵੀ ਲੈਤੀ ਆ, ਡਾਕਟਰ ਮਿੱਤਲ ਤੋਂ ਵੀ ਲੈਤੀ ਆ।
ਠੀਕ ਹੈ। ਠੀਕ ਹੈ।
ਵੀ ਹਰ ਸਾਲ ਮੈਂ ਉਹਨਾਂ ਤੋਂ ਹੀ, ਦੋਨਾਂ ਤੋਂ ਜ਼ਿਆਦਾ ਦਵਾਈ ਲੈਂਦੀ ਸੀ।
ਠੀਕ ਹੈ।
ਕਿਤੇ ਠੀਕ ਹੋ ਜਾਂਦੀ ਸੀ, ਕਿਤੇ ਹੁੰਦੀ ਨਹੀਂ ਸੀ।
ਮੋਟਰ ਤੋਂ ਵੀ ਲੈਤੀ, ਬਠਿੰਡੋਂ ਵੀ ਲੈਤੀ।
ਮੇਰੀ ਭੈਣ ਕੇ ਫਿਰ ਲੈ ਗਏ ਸੀ ਪਿਛਲੇ ਸਾਲ, ਵੀ ਉਹਨਾਂ ਨੇ ਵੀ ਉੱਧਰੋਂ ਬਠਿੰਡੇ ਤੋਂ ਹੋਰ ਵੀ ਕਿਤੋਂ ਦਵਾਈ ਦਵਾਈ।
ਠੀਕ ਹੈ। ਹੂੰ। ਜਾਣੀ ਜਿੱਥੇ ਤੁਹਾਨੂੰ ਕੋਈ ਦੱਸਦੇ ਤੁਸੀਂ ਚਲੇ ਜਾਂਦੇ ਸੀਗੇ। ਠੀਕ ਹੈ।
ਹਾਂਜੀ, ਮਤਲਬ ਜਿੰਨਾ ਚਿਰ ਮੈਂ ਉੱਥੇ ਰਹੀ ਭੈਣ ਕੇ ਪਿੰਡ, ਉਨਾ ਚਿਰ ਮੈਂ ਠੀਕ ਰਹੀ।
ਹੂੰ।
ਜਦੋਂ ਮੈਂ ਘਰੇ ਆ ਗਈ ਫੇਰ ਮੇਰਾ ਉਹੀ ਹਾਲ।
ਠੀਕ ਹੈ। ਠੀਕ ਹੈ।
ਹਾਂ, ਵੀ ਹੁਣ ਮੈਂ ਜਮਾਂ ਠੀਕ ਹਾਂ।
ਜਦੋਂ ਫਿਰ ਤੁਸੀਂ ਡਾਕਟਰ ਕੋਲੇ ਗਏ ਹੋ, ਪਹਿਲੀ ਵਾਰ ਗਏ ਹੋ, ਤਾਂ ਤੁਹਾਨੂੰ ਉੱਦਾਂ ਕਿੱਦਾਂ ਲੱਗਾ ਜਦੋਂ ਜਾ ਕੇ ਤੁਹਾਨੂੰ ਦੱਸਿਆ, ਕੀ ਦੱਸਿਆ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਦੱਸਿਆ ਵੀ ਮਤਲਬ ਇੱਕ ਤਾਂ ਮੇਰੇ ਵਿੱਚ ਕਿਸੇ ਡਾਕਟਰ ਨੇ ਟੈਸਟ ਨਹੀਂ ਕਰਾਈ ਵੀ ਖੂਨ ਜਮਾਂ ਖਤਮ ਸੀਗਾ।
ਹੂੰ। ਠੀਕ ਹੈ। ਕਿੰਨੇ ਗ੍ਰਾਮ ਸੀ ਖੂਨ?
ਖੂਨ ਮਤਲਬ 6-7 ਗ੍ਰਾਮ ਸੀਗਾ।
ਠੀਕ ਹੈ।
ਮੇਰੇ ਹੱਥ ਸੌਂਦੇ ਸੀ, ਹੱਥਾਂ ਦੀਆਂ ਨਾੜਾਂ ਵੀ ਐਂ ਹੱਥ ਝਰਨ ਝਰਨ ਕਰਦੇ ਸੀ।
ਹੂੰ। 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 ਹਰ ਵਕਤ ਗਿਆ?
ਹਾਂਜੀ, ਮੈਂ ਜ਼ਿਆਦਾਤਰ ਦਵਾਈ ਇਹਦੀ ਲੈਣ ਗਈ ਸੀ।
ਠੀਕ ਹੈ।
ਮੇਰੇ ਆਹ ਚੀਜ਼ ਤਾਂ ਜਮਾਂ ਮੈਨੂੰ ਪਤਾ ਲੱਗਦਾ ਸੀ ਵੀ ਹੈ ਨਹੀਂ ਗੀ।
ਹੂੰ। ਠੀਕ ਹੈ। ਮਤਲਬ ਸੁੰਨ ਰਹਿੰਦੇ ਸੀ।
ਤੇ ਹਾਂਜੀ, ਉਹ ਜਿਹੜੇ ਕਹਿੰਦੇ ਵੀ ਨਾੜਾਂ ਨਾ, ਉਹ ਜਮਾਂ ਖਤਮ ਆ ਤੁਹਾਡੇ, ਖੂਨ ਜਮਾਂ ਹੈ ਨਹੀਂ ਨਾੜਾਂ 'ਚ।
ਠੀਕ ਹੈ। ਹੂੰ। ਠੀਕ ਹੈ। ਠੀਕ ਹੈ।
ਮਤਲਬ ਹੁਣ ਜਮਾਂ ਠੀਕ ਆ।
ਅਸਲ ਤਾਂ ਫਿਰ ਡਾਕਟਰ ਕੋਲ ਜਦੋਂ ਗਏ ਹੋ ਤੁਸੀਂ, ਪਹਿਲੇ ਦਿਨ ਦਵਾਈ ਕਿੰਨੇ ਟਾਈਮ ਦੀ ਦਵਾਈ ਲਈ ਸੀ ਉੱਥੋਂ?
ਮੈਨੂੰ 5 ਦਿਨ ਦੀ ਦਵਾਈ ਦਿੱਤੀ ਸੀ।
ਠੀਕ ਹੈ। 5 ਦਿਨਾਂ ਬਾਅਦ ਤੁਹਾਨੂੰ ਕਦੋਂ ਫਰਕ ਮਹਿਸੂਸ ਹੋਣ ਲੱਗਿਆ?
ਬਸ ਪਹਿਲੇ ਦਿਨ ਤੋਂ ਹੀ ਮੈਨੂੰ ਫਰਕ ਪੈ ਗਿਆ ਜੀ।
ਅੱਛਾ, ਜਿੱਦੇ ਤੁਸੀਂ ਪਹਿਲੇ ਦਿਨ ਦਵਾਈ ਖਾਧੀ ਹੈ। ਠੀਕ ਹੈ।
ਹਾਂਜੀ, ਪਹਿਲੇ ਦਿਨ ਤੋਂ ਹੀ ਫਰਕ ਪੈ ਗਿਆ।
ਠੀਕ ਹੈ।
ਮੈਂ ਹੁਣ ਬਿਲਕੁਲ ਠੀਕ ਹਾਂ। ਹੁਣ
ਹੁਣ ਦਵਾਈ ਖਾਂਦੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੋਂ ਦਵਾਈ ਖਾਂਦੇ ਤੁਸੀਂ?
ਮੈਂ ਲਗਾਤਾਰ 4 ਮਹੀਨੇ ਦਵਾਈ ਖਾਧੀ।
ਠੀਕ ਹੈ। ਹੁਣ 4 ਮਹੀਨੇ ਦੇ ਵਿੱਚ ਜਿਵੇਂ ਪਹਿਲਾਂ ਦਵਾਈ ਜ਼ਿਆਦਾ ਹੁੰਦੀ ਆ, ਹੁਣ ਉਸ ਤੋਂ ਬਾਅਦ ਘੱਟ ਹੁੰਦੀ ਆ, ਹੁਣ ਕਿੰਨੀ ਦਵਾਈ ਖਾਂਦੇ ਹੋ ਤੁਸੀਂ?
ਹੁਣ ਸਿਰਫ ਅੱਧੀ ਗੋਲੀ ਆ ਜੀ।
ਅੱਧੀ ਗੋਲੀ ਦਿਨ ਇੱਕ ਟਾਈਮ ਦੀ?
ਹਾਂਜੀ ਹਾਂਜੀ, ਇੱਕ ਟਾਈਮ, ਚਾਹੇ ਸੁਬਾਹ ਲੈ ਲਓ ਚਾਹੇ ਸ਼ਾਮ ਨੂੰ ਲੈ ਲਓ।
ਠੀਕ ਹੈ। ਠੀਕ ਹੈ। ਤੇ ਜਿਵੇਂ ਹੁਣ ਤੁਸੀਂ ਠੀਕ ਹੋ, ਵੀ ਪਹਿਲਾਂ ਪਰਿਵਾਰ ਦੇ ਵਿੱਚ ਪੂਰਾ ਡਰ ਦਾ ਮਾਹੌਲ ਹੁੰਦਾ ਸੀ, ਹਨਾ, ਵੀ ਪਤਾ ਨਹੀਂ ਸਾਡੇ ਪਰਿਵਾਰ 'ਚ ਕੀ ਹੋਣਾ ਕੀ ਨਹੀਂ ਹੋਣਾ, ਹਨਾ, ਜੋ ਬੰਦਾ ਨਾ ਪਰੇਸ਼ਾਨ ਹੁੰਦਾ ਗਾ, ਸਾਰੇ ਪਰਿਵਾਰ ਦੇ ਬਾਰੇ ਥੋੜ੍ਹੀ ਮਿੱਟੀ ਨਿਕਲ ਜਾਂਦੀ ਹੈ ਨਾ।
ਮਤਲਬ ਹਾਂਜੀ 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 ਹਾਂਜੀ
ਤੇ ਜਿਵੇਂ ਅੱਜ ਤੁਸੀਂ ਖੁਸ਼ ਹੋ, ਪਰਿਵਾਰ ਵਿੱਚ ਪੂਰੀ ਖੁਸ਼ੀ ਹੈ ਜੀ? ਠੀਕ ਹੈ।
ਹਾਂਜੀ, ਬੇਟਾ ਬਹੁਤ ਉਦਾਸ ਰਹਿੰਦਾ ਸੀ ਜਦੋਂ ਮੈਨੂੰ ਪਈ ਨੂੰ ਦੇਖਦਾ, ਤੇ ਹੁਣ ਜਦੋਂ ਫੋਨ ਤੇ ਗੱਲ ਕਰਦੇ ਆ ਵੀ ਵਧੀਆ, ਮੇਰਾ ਆਵਾਜ਼ ਸੁਣਦੇ ਆ ਵੀ ਹਾਂ ਮੰਮੀ ਠੀਕ ਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਹੁਣ ਉਹਨਾਂ ਦਾ ਵੀ ਉਧਰ ਦਿਲ ਲੱਗਦਾ।
ਹਾਂਜੀ ਹਾਂਜੀ।
ਉਹ ਬਾਹਰ ਗਏ ਹੋਏ ਆ ਜੀ।
ਠੀਕ ਹੈ। ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖਦੀ ਹੈ, ਕੀ ਕਹੋਗੇ ਉਹਨਾਂ ਨੂੰ ਜੀ?
ਬਸ ਮੈਂ ਤਾਂ ਇਹੀ ਕਹੂੰਗੀ ਵੀ
ਜਿਵੇਂ ਤੁਸੀਂ ਠੀਕ ਹੋਏ ਹੋ।
ਹਾਂ, ਜਿਵੇਂ ਮੈਂ ਠੀਕ ਹੋਈ ਹਾਂ, ਉਸ ਤਰ੍ਹਾਂ ਡਾਕਟਰ ਸਾਹਿਬ ਕੋਲੇ ਜਾ ਕੇ ਦਵਾਈ ਲਓ। ਵੀ ਆਏਂ ਨਹੀਂ ਵੀ ਹਮੇਸ਼ਾ ਦਵਾਈ ਖਾਣਗੇ, ਖਾਣੀ ਪਊ ਆਪਾਂ ਨੂੰ।
ਠੀਕ ਹੈ।
ਬਸ ਸਿਰਫ 4 ਮਹੀਨੇ ਕੋਰਸ, 3 ਮਹੀਨੇ, 4 ਮਹੀਨੇ, ਬਾਕੀ ਬਿਮਾਰੀ ਦੇ ਹਿਸਾਬ।
ਮਤਲਬ ਜਿਹੜਾ ਉਹ ਤੁਹਾਨੂੰ ਟਾਈਮ ਦਿੰਦੇ ਨੇ ਜਾਂ ਕੋਰਸ ਦਿੰਦੇ ਨੇ ਵੀ ਉਹ ਲੋਕ ਮਹੀਨਾ 2 ਮਹੀਨੇ ਦਵਾਈ ਖਾਣੀ, ਉਹ ਮਤਲਬ ਖਾਣੀ ਜ਼ਰੂਰੀ ਆ।
ਹਾਂਜੀ, ਜ਼ਰੂਰੀ ਹੈ ਜੀ।
ਠੀਕ ਹੈ। ਤੇ
ਮੈਨੂੰ ਅੱਜ ਤੱਕ ਕਿਸੇ ਤੇ ਯਕੀਨ ਨਹੀਂ ਸੀ ਵੀ ਇਸ ਤਰ੍ਹਾਂ ਜਿਵੇਂ ਡਾਕਟਰ ਨੇ, ਹਸਮੁਖ ਜੋ ਸੁਭਾਅ ਹੈ ਉਹਨਾਂ ਦਾ, ਵੀ ਦਵਾਈ ਘੱਟ ਕੰਮ ਕਰਦੀ ਹੈ ਜੀ ਬੰਦੇ ਦਾ।
ਠੀਕ ਹੈ। ਠੀਕ ਹੈ। ਮਾਈਂਡ ਫਰੈਸ਼ ਜ਼ਿਆਦਾ ਕਰਦਾ ਬੰਦੇ ਦਾ।
ਹਾਂਜੀ।
ਠੀਕ ਹੈ।
ਵੀ ਮਤਲਬ ਇੱਕ ਫੈਮਿਲੀ ਵਾਂਗੂ ਸਮਝ ਰਹੇ ਹੋ। ਮੈਂ ਇੰਨੀ ਬਿਮਾਰ ਹੋ ਜਾਂਦੀ ਸੀ ਜੀ ਵੀ ਪਤਾ ਨਹੀਂ ਰਹਿੰਦਾ ਸੀ ਮੈਨੂੰ ਇਸ ਵੇਲੇ ਸ਼ਾਮ ਦੇ ਟਾਈਮ। ਮੇਰਾ ਬੇਟਾ ਮੈਨੂੰ ਚੱਕ ਕੇ ਗੱਡੀ 'ਚ ਲੈ ਕੇ ਜਾਂਦਾ।
ਜੇ ਲੁੜਕ ਜਾਂਦੇ ਜੀ ਤੁਸੀਂ?
ਹਾਂਜੀ, ਮੈਂ ਜਮਾਂ ਲੁੜਕ ਜਾਂਦੀ ਸੀ, ਸ਼ੂਗਰ ਲੋ ਹੋ ਜਾਂਦਾ ਸੀ ਜਮਾਂ ਮੇਰਾ।
ਠੀਕ ਹੈ।
ਮਤਲਬ ਹੁਣ ਬਿਲਕੁਲ ਠੀਕ ਹੈ, ਕਿ ਸ਼ੂਗਰ ਵੀ ਨਹੀਂ ਘਟਿਆ ਹੈਗਾ।
ਹਾਂਜੀ, ਜਾਣੀ ਪਰਿਵਾਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਸੀ।
ਹਾਂਜੀ।
ਠੀਕ ਹੈ।
ਮਨਪ੍ਰੀਤ ਦੇ ਬੋਤਲ ਲਵਾ
ਇੱਕ ਤੁਹਾਡੇ ਗੁਆਂਢੀ ਸੀ ਜਿਨ੍ਹਾਂ ਨੂੰ ਉਹ ਠੀਕ ਹੋਏ ਨੇ ਜੀ, ਅੱਡੇ ਅੱਡੇ ਦਾ ਹਨਾ?
ਅੱਡੀਆਂ ਦਾ।
ਹਾਂਜੀ, ਪਹਿਲਾਂ ਉਹ ਹੀ ਗਏ ਸੀ ਜੀ।
ਅੱਛਾ, ਪਹਿਲਾਂ ਉਹ ਤੁਹਾਨੂੰ ਬਾਅਦ ਚ ਲੈ ਕੇ ਗਏ ਆ। ਠੀਕ ਹੈ।
ਹਾਂਜੀ, ਉਹਨਾਂ ਤੋਂ ਮੈਂ ਫਿਰ ਉਹੀ ਵੈਸੇ ਹੀ ਚਲੀ ਗਈ ਜੀ, ਸਾਡੀ ਰਿਸ਼ਤੇਦਾਰੀ ਆ ਉੱਥੇ ਨੇੜੇ।
ਉਹਨਾਂ ਨੂੰ ਕੀ ਪ੍ਰੋਬਲਮ ਸੀ?
ਉਹਨਾਂ ਨੂੰ ਅੱਡੀਆਂ ਦੀ ਪ੍ਰੋਬਲਮ ਸੀ, ਅੱਡੀਆਂ ਦਰਦ ਕਰਦੀਆਂ ਸੀ।
ਅੱਛਾ, ਠੀਕ ਹੈ। ਠੀਕ ਹੈ।
ਤੇ ਉਹਨਾਂ ਨੇ ਸਿਰਫ 2 ਵਾਰੀ ਦਵਾਈ ਲਿਆਂਦੀ ਹੈ, 2 ਵਾਰੀ ਦਵਾਈ ਖਾਣ ਨਾਲ ਹੀ।
ਠੀਕ ਹੈ। ਜਾਣੀ ਉਹ ਵੀ ਠੀਕ ਨੇ?
ਹਾਂਜੀ, ਬਿਲਕੁਲ ਠੀਕ ਆ, ਹੁਣ ਉਹਨਾਂ ਦੀ ਕੋਈ ਦਵਾਈ ਨਹੀਂ ਚੱਲਦੀ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਕੀ ਕਹੋਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ?
ਹਾਂਜੀ, ਮੈਂ ਤਾਂ ਇਹੀ ਕਹਿੰਦੀ ਆ ਵੀ ਤੁਸੀਂ ਡਾਕਟਰ ਸਾਹਿਬ ਕੋਲੇ ਜਾਓ, ਦਵਾਈ ਖਾਓ, ਮਤਲਬ ਕੋਈ ਕਿਸੇ ਵੀ ਤਰ੍ਹਾਂ ਦਾ ਰੋਗ ਆ ਵੀ ਉਹ ਖਤਮ ਕਰ ਰਹੇ ਆ।
ਠੀਕ ਹੈ।
ਹਾਂਜੀ।
ਦੋਸਤੋ, ਜਿਵੇਂ ਭੈਣ ਨੇ ਤੁਹਾਨੂੰ ਦੱਸਿਆਗਾ ਕਿ ਜਿਵੇਂ ਇਹ ਠੀਕ ਹੋਏ ਨੇ, ਅੱਜ ਤੋਂ 3 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਇਸ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਸੀ। ਮੈਂ ਕਹਿ ਸਕਦਾ ਜੋ ਪਰਿਵਾਰ ਦੇ ਵਿੱਚ ਕੋਈ ਬੰਦਾ ਬਿਮਾਰ ਹੁੰਦਾ, ਬਿਮਾਰੀ ਦਾ ਪੀੜਤ ਹੁੰਦਾ, ਤਾਂ ਪੂਰੇ ਪਰਿਵਾਰ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਹਨਾ। ਜਿਵੇਂ ਇਸ ਪਰਿਵਾਰ ਦੇ ਵਿੱਚ ਇਕੱਲੇ ਸੀਗੇ ਤਾਂ ਪਰਿਵਾਰ ਦੇ ਵਿੱਚ ਕਾਫੀ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ, ਪਤਾ ਨਹੀਂ ਕਿੱਦਾਂ ਕੀ ਹੋਊਗਾ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਦਵਾਈ ਲਈ ਹੈ, ਕੋਈ ਡਾਕਟਰ ਛੱਡਿਆ ਨਹੀਂ ਸੀਗਾ, ਹਨਾ। ਤਾਂ ਉਸ ਤੋਂ ਬਾਅਦ ਇਹ ਡਾਕਟਰ ਰੇਸ਼ਮ ਪੱਖੋ ਕੈਂਚੀਆਂ ਕੋਲੇ ਗਏ ਤਾਂ ਉਹਨਾਂ ਨੇ ਦੱਸਿਆ ਤੇ ਇਹ ਦੱਸਣ ਤੋਂ ਬਾਅਦ ਇਹਨਾਂ ਨੂੰ 5 ਦਿਨ ਦੀ ਦਵਾਈ ਦਿੱਤੀ। ਤੁਹਾਨੂੰ ਇਹਨਾਂ ਖੁਦ ਦੱਸਿਆ ਕਿ 5 ਦਿਨ ਦੀ ਦਵਾਈ ਪਹਿਲੇ ਦਿਨ ਖਾਣ ਤੋਂ ਬਾਅਦ ਜਿਹੜਾ ਇਹਨਾਂ ਨੂੰ ਪੂਰਾ ਫਰਕ ਮਹਿਸੂਸ ਹੋਇਆਗਾ। ਤੇ ਅੱਜ ਤੁਹਾਡੇ ਸਾਹਮਣੇ ਆ, ਜਿਵੇਂ ਬਾਪੂ ਜੀ ਨੇ ਵੀ ਦੱਸਿਆ ਕਿ ਇਸ ਪਰਿਵਾਰ 'ਚ ਪਹਿਲਾਂ ਕਿੱਦਾਂ ਦਾ ਮਾਹੌਲ ਸੀਗਾ, ਅੱਜ ਬਾਪੂ ਜੀ ਵੀ ਘੋੜੇ ਵਾਂਗ ਪੂਰਾ ਕੰਮ ਕਰਦੇ ਨੇ ਔਰ ਖੁਦ ਮੈਮ ਤੁਹਾਡੇ ਸਾਹਮਣੇ ਬੈਠੇ ਨੇ, ਇਹ ਵੀ ਪੂਰਾ ਠੀਕ ਨੇਗੇ। ਜਿਵੇਂ ਤੁਹਾਨੂੰ ਅਸੀਂ ਇਹਨਾਂ ਦੋਨਾਂ ਪਰਿਵਾਰਾਂ ਦੇ ਮਿਲਾਇਆ, ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਉੱਥੋਂ ਠੀਕ ਹੋਏ ਨੇਗੇ। ਤੇ ਜਿਵੇਂ ਤੁਹਾਨੂੰ ਅਸੀਂ ਇਹ ਪਰਿਵਾਰ ਨਾਲ ਮਿਲਾਇਆ, ਜੇਕਰ ਤੁਹਾਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆ, ਤੁਸੀਂ ਡਾਕਟਰ ਰੇਸ਼ਮ ਪੱਖੋਕਿਆਂ ਨੂੰ ਜਾ ਕੇ ਮਿਲ ਕੇ ਦੱਸ ਸਕਦੇ ਹੋ। ਤਾਂ ਤੁਹਾਡਾ ਜਿਵੇਂ ਅੱਜ ਇਹ ਪਰਿਵਾਰ ਠੀਕ ਹੋਇਆ, ਇਸ ਤਰ੍ਹਾਂ ਤੁਸੀਂ ਵੀ ਠੀਕ ਹੋਵੋਗੇ। ਜਿਵੇਂ ਤਾਂ ਅਸੀਂ ਤੁਹਾਨੂੰ ਇਹਨਾਂ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਪਰਿਵਾਰ ਜਿਹੜੇ ਉੱਥੋਂ ਠੀਕ ਹੋ ਕੇ ਆਏ ਨੇ, ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ। ਸਾਡੀ ਹਰ ਵੀਡੀਓ ਦੇਖਣੀ, ਸਾਡੇ ਚੈਨਲ ਨੂੰ subscribe ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।